ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਹਿੰਦ ਦੀ ਚਾਦਰ ਸ਼੍ਰੀ guru tegh bahadur ਜੀ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ ਤੇ ਵੱਖ-ਵੱਖ ਥਾਵਾਂ ਤੇ ਵੱਡੇ ਪੱਧਰ ਤੇ ਇਹ ਸ਼ਹੀਦੀ ਸਮਾਗਮ ਮਨਾਏ ਜਾ ਰਹੇ ਨੇ। ਤੇ ਅੱਜ ਕੁਰੂਕਸ਼ੇਤਰ ਦਾ ਜ਼ਿਕਰ ਕਰਾਂਗੇ। ਅੱਜ ਕੁਰੂਕਸ਼ੇਤਰ ਦੌਰੇ ਤੇ ਰਹਿਣਗੇ ਪ੍ਰਧਾਨ ਮੰਤਰੀ ਨਰੇਂਦਰ ਮੋਦੀ, ਕਿਉਂਕਿ ਸ਼੍ਰੀ guru tegh bahadur ਜੀ ਦੇ 350ਵੇਂ ਸ਼ਹੀਦੀ ਪੁਰਬ ਸਮਾਗਮ 'ਚ ਉਹ ਸ਼ਾਮਲ ਹੋਣਗੇ। ਵਿਸ਼ੇਸ਼ ਸਿੱਕਾ ਤੇ ਡਾਕ ਟਿਕਟ ਉਹਨਾਂ ਦੇ ਵੱਲੋਂ ਜਾਰੀ ਕੀਤੀ ਜਾਏਗੀ। ਬ੍ਰਹਮ ਸਰੋਵਰ ਤੇ ਵੀ ਪੂਜਾ ਅਰਚਨਾ Pm narendra modi ਦੇ ਵੱਲੋਂ ਕੀਤੀ ਜਾਏਗੀ। ਸ਼ਾਮ ਨੂੰ ਤਕਰੀਬਨ 4 ਵਜੇ ਕੁਰੂਕਸ਼ੇਤਰ ਪਹੁੰਚਣਗੇ Pm narendra modi. ਪ੍ਰਧਾਨ ਮੰਤਰੀ ਸਭ ਤੋਂ ਪਹਿਲਾਂ ਭਗਵਾਨ ਕ੍ਰਿਸ਼ਨ ਜੀ ਨੂੰ ਸਮਰਪਿਤ ਕਰਨਗੇ। ਦੱਸ ਦਈਏ ਕਿ ਇਸ ਸਭ ਦੇ ਚਲਦੇ ਉਸ ਤੋਂ ਬਾਅਦ ਮਹਾਭਾਰਤ ਅਨੁਭਵ ਕੇਂਦਰ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ। ਕਰੀਬ 4:30 ਵਜੇ ਸ਼੍ਰੀ guru tegh bahadur ਜੀ ਦੇ ਸ਼ਹੀਦੀ ਪੁਰਬ ਸਮਾਗਮ 'ਚ ਉਹ ਸ਼ਾਮਲ ਹੋਣਗੇ। ਪ੍ਰਧਾਨ ਮੰਤਰੀ ਕਰੀਬ 5:45 ਵਜੇ ਬ੍ਰਹਮ ਸਰੋਵਰ ਵੀ ਜਾਣਗੇ, ਦਰਸ਼ਨ ਕਰਨਗੇ ਅਤੇ ਪੂਜਾ ਅਰਚਨਾ ਉਹਨਾਂ ਦੇ ਵੱਲੋਂ ਕੀਤੀ ਜਾਏਗੀ। ਇਸ ਦੌਰਾਨ cm nayab saini ਅਤੇ ਕੈਬਨਿਟ ਮੰਤਰੀ ਵੀ ਉਹਨਾਂ ਦੇ ਨਾਲ ਹੀ ਮੌਜੂਦ ਰਹਿਣਗੇ। ਕੱਲ cm nayab saini ਨੇ ਪ੍ਰਧਾਨ ਮੰਤਰੀ ਮੋਦੀ ਦੇ ਦੌਰੇ ਨੂੰ ਲੈ ਕੇ ਸਾਰੀਆਂ ਤਿਆਰੀਆਂ ਦਾ ਖੁਦ ਆਪ ਜਾਇਜ਼ਾ ਲਿਆ ਸੀ ਤੇ ਅੱਜ ਕੁਰੂਕਸ਼ੇਤਰ ਦੌਰੇ ਤੇ ਨੇ Pm narendra modi. ਸ਼੍ਰੀ guru tegh bahadur ਜੀ ਦੇ 350ਵੇਂ ਸ਼ਹੀਦੀ ਪੁਰਬ ਸਮਾਗਮ 'ਚ ਉਹ ਸ਼ਾਮਲ ਹੋਣਗੇ, ਸ਼ਿਰਕਤ ਉਹਨਾਂ ਦੇ ਵੱਲੋਂ ਕੀਤੀ ਜਾਏਗੀ। ਵਿਸ਼ੇਸ਼ ਸਿੱਕਾ ਤੇ ਡਾਕ ਟਿਕਟ ਉਹਨਾਂ ਦੇ ਵੱਲੋਂ ਜਾਰੀ ਕੀਤੀ ਜਾਏਗੀ। ਬ੍ਰਹਮ ਸਰੋਵਰ ਤੇ ਵੀ ਪੂਜਾ ਅਰਚਨਾ Pm narendra modi ਦੇ ਵੱਲੋਂ ਕੀਤੀ ਜਾਏਗੀ ਤੇ ਵਿਸ਼ੇਸ਼ ਤਿਆਰੀਆਂ ਇਸ ਸਮਾਗਮ ਨੂੰ ਲੈ ਕੇ ਕੀਤੀਆਂ ਗਈਆਂ ਨੇ, ਕਿਉਂਕਿ ਵੱਡੇ ਪੱਧਰ ਤੇ ਜੇ ਮੈਂ ਜ਼ਿਕਰ ਕਰਾਂ ਤੇ ਹਰਿਆਣਾ 'ਚ ਵੀ ਸ਼੍ਰੀ guru tegh bahadur ਜੀ ਦੀ ਸ਼ਹੀਦੀ ਸਮਾਗਮ ਜੋ ਨੇ 350 ਸ਼ਹੀਦੀ ਸਮਾਗਮ ਵੱਡੇ ਪੱਧਰ ਤੇ ਮਨਾਏ ਜਾ ਰਹੇ ਨੇ। ਇਨਫੈਕਟ ਅੱਜ ਛੁੱਟੀ ਦਾ ਵੀ ਐਲਾਨ ਹਰਿਆਣਾ 'ਚ ਵੀ ਕੀਤਾ ਗਿਆ ਹੈ, ਦਿੱਲੀ 'ਚ ਵੀ ਕੀਤਾ ਗਿਆ ਹੈ। ਇਨਫੈਕਟ ਪੰਜਾਬ ਤੇ ਛੁੱਟੀ ਹੀ ਹੈ ਤੇ ਵਿਸ਼ੇਸ਼ ਸਿੱਕਾ ਤੇ ਡਾਕ ਟਿਕਟ ਜਾਰੀ ਉਹਨਾਂ ਦੇ ਵੱਲੋਂ ਕੀਤੀ ਜਾਏਗੀ। ਮੇਰੇ ਨਾਲ ਮੇਰੇ ਸਹਿਯੋਗੀ ਅਸ਼ੋਕ ਯਾਦਵ ਫੋਨ ਲਾਈਨ ਤੇ ਮੌਜੂਦ ਨੇ। अशोक, जानना चाहेंगे कितने बजे का समय है, कितने बजे Pm narendra modi Kurukshetra पहुंचेंगे?
देखिए, मुख्य प्रधानमंत्री, देश के प्रधानमंत्री नरेंद्र मोदी लगभग 3:30 बजे का समय होगा जब कुरुक्षेत्र पहुंचेंगे।
अशोक, आपकी आवाज ठीक नहीं आ पा रही, अगर आप रेंज में आकर बात कर पाए।
और देखिए, देश के प्रधानमंत्री नरेंद्र मोदी लगभग 3:30 बजे का वह समय होगा जब अंतर्राष्ट्रीय गीता महोत्सव के मौके पर श्री guru tegh bahadur जी का जो शहीदी पर्व मनाया जा रहा है वहां पर पहुंचेंगे और सबसे पहले जो अंधों केंद्र बनाया गया करोड़ों रुपए की लागत से उसका उद्घाटन करेंगे और फिर उसके बाद शहीदी पर्व में शिरकत करेंगे और वहां पर हरियाणा वासियों को बड़ी सौगात देंगे। और फिर उसके बाद अंतर्राष्ट्रीय गीता महोत्सव में ब्रह्म सरोवर में पहुंचेंगे और ब्रह्म सरोवर के जल का आचमन करेंगे, महाआरती में भाग लेंगे। लगभग 3 से 3:30 बजे का समय होगा जब देश के प्रधानमंत्री कुरुक्षेत्र पहुंचेंगे और हरियाणा वासियों को आज बड़ी सौगात कुरुक्षेत्र से मिलेगी।
अशोक, क्या शहीदी समागम को लेकर कोई बड़ा ऐलान Pm narendra modi की तरफ से किया जा सकता है?
देखिए, बड़े ऐलान भी किए जाएंगे, बड़ी सौगात भी हरियाणा में मिलेगी, क्योंकि जब जब हरियाणा के दौरे पर प्रधानमंत्री आते हैं तो हरियाणा वासियों को बड़ी सौगात और बड़े ऐलान भी किए जाते हैं। तो उसी कड़ी में आज कुरुक्षेत्र में बड़े ऐलान और बड़ी सौगात हरियाणा वासियों को मिलेगी, क्योंकि देश के प्रधानमंत्री आ रहे हैं। तो ऐसे में प्रधानमंत्री जब जब आते हैं तो हरियाणा वासियों को कहीं ना कहीं बड़ी सौगात, बड़े ऐलान भी करके जाते हैं।
ਜੀ ਚਲਿਏ, ਬਹੁਤ ਬਹੁਤ ਸ਼ੁਕਰੀਆ ਅਸ਼ੋਕ ਹਮੇਂ ਜਾਣਕਾਰੀ ਦੇਣ ਦੇ ਲਈ। ਤੇ ਕਿਸ ਤਰੀਕੇ ਨਾਲ 3:30 ਵਜੇ ਦਾ ਸਮਾਂ ਹੈ ਜਦੋਂ ਕਿ Pm narendra modi Kurukshetra ਤੇ ਪਹੁੰਚਣਗੇ। ਵੱਖ-ਵੱਖ ਧਾਰਮਿਕ ਸਮਾਗਮਾਂ 'ਚ ਉਹਨਾਂ ਦੇ ਵੱਲੋਂ ਸ਼ਿਰਕਤ ਕੀਤੀ ਜਾਏਗੀ ਤੇ ਇਸ ਬਾਬਤ ਕੋਈ ਵੱਡੇ ਐਲਾਨ ਵੀ Pm narendra modi ਦੇ ਵੱਲੋਂ ਕੀਤੇ ਜਾ ਸਕਦੇ ਨੇ। ਸ਼੍ਰੀ guru tegh bahadur ਜੀ ਦਾ 350ਵੇਂ ਸ਼ਹੀਦੀ ਪੁਰਬ ਅੱਜ ਦੇਸ਼ ਭਰ 'ਚ ਮਨਾਇਆ ਜਾ ਰਿਹਾ ਹੈ। ਵੱਖ-ਵੱਖ ਥਾਵਾਂ ਤੋਂ ਜੋ ਸੰਗਤਾਂ ਨੇ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਨਤਮਸਤਕ ਹੋ ਰਹੀਆਂ ਨੇ। ਸ਼੍ਰੀ ਅਨੰਦਪੁਰ ਸਾਹਿਬ 'ਚ ਵਿਸ਼ੇਸ਼ ਗੁਰਮਤਿ ਸਮਾਗਮ ਵੀ ਲਗਾਤਾਰ ਜਾਰੀ ਨੇ। ਅੱਜ ਅਖੰਡ ਪਾਠ ਸਾਹਿਬ ਤੇ ਭੋਗ ਪੈਣਗੇ, ਕਿਉਂਕਿ ਇੱਕ ਦਿਨ ਪਹਿਲਾਂ ਹੀ ਆਰੰਭੇ ਗਏ ਸੀ ਸ਼੍ਰੀ ਅਖੰਡ ਪਾਠ ਸਾਹਿਬ। ਗੁਰਬਾਣੀ ਕੀਰਤਨ ਦੇ ਨਾਲ ਸੰਗਤ ਨਿਹਾਲ ਹੋਵੇਗੀ। ਬਲੱਡ ਡੋਨੇਸ਼ਨ ਕੈਂਪਸ ਵੀ ਥਾਂ-ਥਾਂ ਤੇ ਲਗਾਏ ਜਾ ਰਹੇ ਨੇ। ਸ਼ਾਮ ਨੂੰ ਡਰੋਨ ਸ਼ੋਅ ਕੀਤਾ ਜਾਏਗਾ। ਵੱਡੀ ਗਿਣਤੀ 'ਚ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਤੇ ਕਿਸ ਤਰੀਕੇ ਨਾਲ ਸ਼੍ਰੀ guru tegh bahadur ਜੀ ਦਾ 350ਵੇਂ ਸ਼ਹੀਦੀ ਪੁਰਬ ਸਮਾਗਮ ਨੂੰ ਲੈ ਕੇ ਇਹ ਤਿਆਰੀਆਂ ਵੱਡੇ ਪੱਧਰ ਤੇ ਕੀਤੀਆਂ ਗਈਆਂ ਨੇ, ਕਿਉਂਕਿ ਦੂਰ ਦਰਾਡੇ ਜੋ ਸੰਗਤ ਹੈ ਇੱਥੇ ਪਹੁੰਚ ਰਹੀ ਹੈ, ਨਤਮਸਤਕ ਹੋ ਰਹੀ ਹੈ। ਟੈਂਟ ਸਿਟੀ ਦਾ ਵੀ ਆਯੋਜਨ ਇੱਥੇ ਕੀਤਾ ਗਿਆ ਹੈ ਤਾਂ ਜੋ ਸੰਗਤਾਂ ਜੋ ਇੱਥੇ ਪਹੁੰਚ ਰਹੀਆਂ ਨੇ, ਵੱਧ ਚੜ੍ਹ ਕੇ ਠਾਠਾਂ ਮਾਰਦਾ ਇਕੱਠ ਸੰਗਤਾਂ ਦਾ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ। ਤੇ ਇੱਥੇ ਹਰ ਤਰੀਕੇ ਦੀ ਜੋ ਸਹੂਲਤ ਹੈ ਉਹ ਸੰਗਤਾਂ ਦੇ ਲਈ ਪ੍ਰੋਵਾਈਡ ਕਰਵਾਈ ਗਈ ਹੈ। ਥਾਂ ਥਾਂ ਤੇ ਸੁਰੱਖਿਆ ਦੇ ਵੀ ਕਾਫੀ ਜ਼ਿਆਦਾ ਪੁਖਤਾ ਪ੍ਰਬੰਧ ਨੇ। ਕਿਸ ਤਰੀਕੇ ਨਾਲ ਟੈਂਟ ਸਿਟੀ ਦਾ ਆਯੋਜਨ ਕੀਤਾ ਗਿਆ ਹੈ ਤੇ ਉੱਥੇ ਜੋ ਮਿਨੀ ਬੱਸਸ ਨੇ, ਸ਼ਟਲ ਬੱਸਸ ਨੇ, ਉਹ ਵੀ ਜੋ ਸੰਗਤਾਂ ਦੇ ਲਈ ਪ੍ਰੋਵਾਈਡ ਕਰਵਾਈਆਂ ਗਈਆਂ ਨੇ ਤਾਂ ਜੋ ਸੰਗਤਾਂ ਉਸ ਬੱਸਾਂ 'ਚ ਸਵਾਰ ਹੋ ਕੇ ਸ਼੍ਰੀ guru tegh bahadur ਜੀ ਦੇ 350ਵੇਂ ਸ਼ਹੀਦੀ ਸਮਾਗਮ ਦੇ ਮੌਕੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋ ਸਕਣ। ਥਾਂ ਥਾਂ ਤੇ ਲੰਗਰ ਲਗਾਏ ਗਏ ਨੇ, ਮੈਡੀਕਲ ਕੈਂਪਸ ਵੀ ਲਗਾਏ ਗਏ ਨੇ ਤਾਂ ਜੋ ਸੰਗਤ ਨੂੰ ਕਿਸੇ ਤਰੀਕੇ ਦੀ ਕੋਈ ਵੀ ਪ੍ਰੋਬਲਮ ਨਾ ਹੋਏ। ਜੋ ਸੰਗਤ ਦੂਰ ਦਰਾਡਿਓਂ ਆਂਦੀ ਹੈ ਪਿੰਡਾਂ 'ਚੋਂ ਤੇ ਉਹਨਾਂ ਵਾਸਤੇ ਵੀ ਪਾਰਕਿੰਗ ਦੀ ਸੁਵਿਧਾ ਵੀ ਬਣਾਈ ਗਈ।
ਕਹਿੰਦਾ ਲਿਖ ਕੇ ਐਰਿਆਂ ਦਿੱਤਾ ਹੈ ਕਸ਼ਮੀਰ। ਕਹਿੰਦਾ ਲਿਖ ਕੇ ਐਰਿਆਂ ਦਿੱਤਾ ਹੈ ਕਸ਼ਮੀਰ, ਆਪ ਇਸਲਾਮ ਕਬੂਲ ਲੋ, ਥਾਪਾ ਹਿੰਦ ਦੇ ਪੀਰ।
ਆਪ ਇਸਲਾਮ ਕਬੂਲ ਲੋ, ਥਾਪਾ ਹਿੰਦ ਦੇ ਪੀਰ, ਚੋਣੇ ਕਰਦਿਆਂ ਮਰਤਵੇ ਦੇਵਾ ਮਲਕ ਜਗੀਰ। ਚੋਣੇ ਕਰਦਿਆਂ ਮਰਤਵੇ ਦੇਵਾ ਮਲਕ ਜਗੀਰ, ਇੱਕੋ ਸਾਰੀ ਹਿੰਦ ਦਾ ਹੋ ਜੇ ਮਜਬ ਅਖੀਰ।
ਗੁਰਦੁਆਰਾ ਗੁਰੂਸਰ ਸਾਹਿਬ, ਪਾਤਸ਼ਾਹੀ ਨੌਵੀਂ, ਪਿੰਡ ਤੰਗੇੜਾ, ਨਾਭਾ। ਗੁਰਦੁਆਰਾ ਸ੍ਰੀ ਗੁਰੂਸਰ ਸਾਹਿਬ ਜੀ ਨੂੰ ਸ੍ਰੀ guru tegh bahadur ਜੀ ਦੀ ਪਾਤਸ਼ਾਹੀ ਨੌਵੀਂ ਦੀ ਚਰਨ ਛੋਹ ਪ੍ਰਾਪਤ ਹੈ। ਇਸ ਸਥਾਨ ਤੇ ਗੁਰੂ ਜੀ ਪਿੰਡ ਸਿਬੜੋ ਤੋਂ ਪਹੁੰਚੇ ਤੇ ਅੰਮ੍ਰਿਤ ਵੇਲੇ ਇਸ ਟੋਬੇ 'ਚ ਇਸ਼ਨਾਨ ਕਰਕੇ ਆਪਣੀ ਦਾਤਨ ਨੇੜੇ ਹੀ ਮਿੱਟੀ 'ਚ ਲਗਾ ਦਿੱਤੀ। ਉਹੀ ਦਾਤਨ ਅੱਜ ਵੱਡੇ ਕੀਕਰ ਦੇ ਰੂਪ 'ਚ ਮੌਜੂਦ ਹੈ ਅਤੇ ਸੰਗਤਾਂ ਵੱਲੋਂ ਪਵਿੱਤਰ ਨਿਸ਼ਾਨੀ ਮੰਨੀ ਜਾਂਦੀ ਹੈ। ਇਹ ਟੋਬਾ ਗੁਰੂਸਰ ਦੇ ਨਾਂ ਨਾਲ ਪ੍ਰਸਿੱਧ ਹੈ ਅਤੇ ਇੱਥੋਂ ਦੀ ਆਬੋ ਹਵਾ ਅੱਜ ਵੀ ਸਦੀਆਂ ਪੁਰਾਣੇ ਪਲਾਂ ਨੂੰ ਤਾਜ਼ਾ ਕਰਦੀ ਹੈ। ਬਜ਼ੁਰਗਾਂ ਦੀ ਰਵਾਇਤ ਦੱਸਦੀ ਹੈ ਕਿ ਉਸ ਸਮੇਂ ਗੋਕਲ ਨਾਂ ਦਾ ਇੱਕ ਬਾਲਕ ਇਲਾਕੇ 'ਚ ਪਸ਼ੂ ਚਾਰਦਾ ਸੀ। ਗੁਰੂ ਸਾਹਿਬ ਜੀ ਨੇ ਉਸ ਨੂੰ ਘੋੜੇ ਤੇ ਸਵਾਰ ਹੋ ਕੇ ਦਰਸ਼ਨ ਦਿੱਤੇ ਅਤੇ ਇਸ ਥੜੇ ਦੀ ਸੇਵਾ ਸੰਭਾਲਣ ਦਾ ਹੁਕਮ ਦਿੱਤਾ। ਸੰਨ 1912 'ਚ ਗੋਕਲ ਅਤੇ ਮਿੱਤ ਹਰਿਦੁਆਰ ਵਾਪਸ ਆਉਂਦੇ ਸਮੇਂ ਅੰਬਾਲੇ ਅੰਗਰੇਜ਼ ਦਰੋਗੇ ਦੇ ਝੂਠੇ ਕੇਸ 'ਚ ਫਸਾ ਕੇ ਗ੍ਰਿਫਤਾਰ ਕੀਤੇ ਗਏ। ਰਾਤ ਨੂੰ ਗੁਰੂ ਸਾਹਿਬ ਨੇ ਦਰੋਗੇ ਨੂੰ ਸੁਪਨੇ 'ਚ ਆ ਕੇ ਇਹਨਾਂ ਨੂੰ ਨਿਰਦੋਸ਼ ਦੱਸਿਆ ਅਤੇ ਸਵੇਰ ਨੂੰ ਦਰੋਗੇ ਨੇ ਦੋਹਾਂ ਨੂੰ ਰਿਹਾ ਕਰ ਦਿੱਤਾ। ਇਸ ਅਦਭੁਤ ਅਨੁਭਵ ਤੋਂ ਬਾਅਦ ਗੋਕਲ ਨੇ ਅੰਮ੍ਰਿਤ ਛਕ ਕੇ ਆਪਣਾ ਨਾਮ ਤਿਰਲੋਕ ਸਿੰਘ ਰੱਖ ਲਿਆ ਅਤੇ 1913 ਤੋਂ 1972 ਤੱਕ ਇਸ ਸਥਾਨ ਦੀ ਨਿਰੰਤਰ ਸੇਵਾ ਕੀਤੀ। ਉਸ ਤੋਂ ਬਾਅਦ ਨਾਭਾ ਫੌਜ ਵੱਲੋਂ ਦਰਬਾਰ ਸਾਹਿਬ ਦੀ ਦੇਖਭਾਲ ਕੀਤੀ ਗਈ। ਇੱਥੇ ਹਰ ਮਹੀਨੇ ਦੀ 10ਵੀਂ ਨੂੰ ਸੰਗਤਾਂ ਵੱਲੋਂ ਅਖੰਡ ਪਾਠ ਕਰਵਾਏ ਜਾਂਦੇ ਹਨ ਅਤੇ ਮੰਨਿਆ ਜਾਂਦਾ ਹੈ ਕਿ ਇੱਥੇ ਕੀਤੀਆਂ ਅਰਦਾਸਾਂ ਤੇ ਗੁਰੂ ਸਾਹਿਬ ਕਿਰਪਾ ਕਰਦੇ ਨੇ।
ਬਜ਼ੁਰਗਾਂ ਦੇ ਕਹਿਣ ਮੁਤਾਬਕ ਗੋਕਲ ਨਾਂ ਦਾ ਇੱਕ ਬਾਲਕ ਰੂਪ ਪਸ਼ੂ ਚਾਰਦਾ ਸੀਗਾ। ਗੁਰੂ ਜੀ ਨੇ ਘੋੜੇ ਤੇ ਸਵਾਰ ਦਰਸ਼ਨ ਦੇ ਕੇ ਉਸ ਥੜੇ ਦੀ ਸੇਵਾ ਕਰਨ ਦਾ ਹੁਕਮ ਦਿੱਤਾ। ਸੰਨ 1912 ਨੂੰ ਗੋਕਲ ਅਤੇ ਮਿੱਤ ਹਰਿਦੁਆਰ ਵਾਪਸ ਆਉਂਦੇ ਸਮੇਂ ਅੰਬਾਲੇ ਅੰਗਰੇਜ਼ ਦਰੋਗੇ ਦੇ ਝੂਠੇ ਕੇਸ ਵਿੱਚ ਗ੍ਰਿਫਤਾਰ ਕਰ ਲਿਆ। ਰਾਤ ਨੂੰ ਗੁਰੂ ਜੀ ਨੇ ਦਰੋਗੇ ਨੂੰ ਸੁਪਨੇ ਵਿੱਚ ਇਹਨਾਂ ਦੋਹਾਂ ਨੂੰ ਨਿਰਦੋਸ਼ ਦੱਸ ਕੇ ਛੱਡ ਦੇਣ ਦਾ ਹੁਕਮ ਦਿੱਤਾ। ਸਵੇਰੇ ਘਟਨਾ ਦਰੋਗੇ ਨੇ ਇਹਨਾਂ ਨੂੰ ਦੱਸ ਕੇ ਛੱਡ ਦਿੱਤਾ। ਇਸ ਤੋਂ ਬਾਅਦ ਗੋਕਲ ਨੇ ਅੰਮ੍ਰਿਤ ਛਕ ਕੇ ਆਪਣਾ ਨਾਮ ਤਰਲੋਕ ਸਿੰਘ ਰੱਖ ਲਿਆ। 1913 1972 ਤੱਕ ਇਸ ਸਥਾਨ ਦੀ ਸੇਵਾ ਉਹਨਾਂ ਵੱਲੋਂ ਕੀਤੀ ਗਈ। ਸੋ ਸਤਿਗੁਰੂ ਜੀ ਨੇ ਵਰ ਦਿੱਤਾ ਕਿ ਇਸ ਸਥਾਨ ਤੇ ਜੋ ਵੀ ਆਪਣੀ ਮਨੋਕਾਮਨਾ ਪੂਰੀ ਲੈ ਕੇ ਆਏਗਾ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਸੋ ਗੁਰਦੁਆਰਾ ਗੁਰੂ ਸਾਹਿਬ ਪਾਤਸ਼ਾਹੀ ਨੌਵੀਂ ਪਿੰਡ ਧੰਗੇੜਾ ਵਿਖੇ ਜੋ ਗੁਰੂ ਸਾਹਿਬ ਜੀ guru tegh bahadur ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ। ਇਸ ਸਥਾਨ ਤੇ ਗੁਰੂ ਜੀ ਪਿੰਡ ਸਿੰਬੜੋ ਤੋਂ ਪਹੁੰਚੇ ਸਨ। ਇਸ ਟੋਭੇ ਦੇ ਕੰਢੇ ਤੇ ਥੜੇ ਤੇ ਇੱਕ ਰਾਤ ਵਿਸਰਾਮ ਕੀਤਾ। ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਅੰਮ੍ਰਿਤ ਵੇਲੇ ਇਸ਼ਨਾਨ ਕੀਤਾ, ਆਪਣੀ ਦਾਤਨ ਇਸ ਸਥਾਨ ਤੇ ਲਗਾ ਦਿੱਤੀ, ਜੋ ਕਿ ਅੱਜ ਵੀ ਕਿੱਕਰ ਦੇ ਰੂਪ ਵਿੱਚ ਮੌਜੂਦ ਹੈ। ਜੋ ਸੰਗਤਾਂ ਆਪਣੀ ਮਨੋਕਾਮਨਾਵਾਂ ਲੈ ਕੇ ਸਤਿਗੁਰੂ ਜੀ ਇੱਥੇ ਆਉਂਦੀਆਂ ਹਨ, ਸਤਿਗੁਰੂ ਜੀ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਹਨ। ਜੋ ਕਿੱਕਰ ਵੀ ਮੌਜੂਦ ਹੈ, ਅੱਜ ਉੱਥੇ ਥੜਾ ਸਾਹਿਬ ਬਣਿਆ ਹੋਇਆ ਹੈ। ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ।
ਅੱਜ ਵੀ ਇਹ ਸਥਾਨ ਸਿਰਫ ਇਤਿਹਾਸ ਦੀ ਯਾਦ ਨਹੀਂ, ਸਗੋਂ ਜੀਵਤ ਚਮਤਕਾਰਾਂ ਦੀ ਗਵਾਹੀ ਹੈ, ਜਿੱਥੇ ਹਰ ਦਸਵੀਂ ਨੂੰ ਗੂੰਜਦੀ ਗੁਰਬਾਣੀ, ਸੰਗਤਾਂ ਦੀਆਂ ਅਰਦਾਸਾਂ ਅਤੇ ਗੁਰੂ ਸਾਹਿਬ ਦੀ ਕਿਰਪਾ ਇੱਕ ਅਟਲ ਸੱਚ ਵਾਂਗ ਮਹਿਸੂਸ ਹੁੰਦੀ ਹੈ। ਸ੍ਰੀ ਗੁਰੂਸਰ ਸਾਹਿਬ ਉਹ ਧਰਤੀ ਹੈ ਜਿੱਥੇ ਭਗਤੀ ਵੀ ਹੈ ਤੇ ਬਰਕਤ ਵੀ, ਤੇ ਜਿੱਥੇ ਸਦੀਆਂ ਬਾਅਦ ਵੀ ਗੁਰੂ ਦੇ ਚਰਨਾਂ ਦੀ ਮਹਿਕ ਅੱਜ ਦੀ ਸੰਗਤ ਨੂੰ ਰਾਹ ਦਿਖਾਉਂਦੀ ਹੈ। ਨਾਭਾ ਤੋਂ ਭੁਪਿੰਦਰ ਸਿੰਘ ਦੀ ਰਿਪੋਰਟ, news18।
Gurdwara ਸ੍ਰੀ ਗੁਰੂਗੜ੍ਹ ਸਦਾਬਰਤ ਸਾਹਿਬ, ਰੋਪੜ। ਗੁਰਦੁਆਰਾ ਸ਼੍ਰੀ ਸਦਾਬਰਤ ਸਾਹਿਬ, ਜਿਸ ਨੂੰ ਗੁਰਦੁਆਰਾ ਸ਼੍ਰੀ ਗੁਰੂਗੜ੍ਹ ਸਾਹਿਬ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਰੋਪੜ ਤੋਂ ਕੀਰਤਪੁਰ ਸਾਹਿਬ ਜਾਣ ਵਾਲੇ ਰਸਤੇ ਤੇ ਸਥਿਤ ਇੱਕ ਇਤਿਹਾਸਿਕ ਸਥਾਨ ਹੈ। ਇਹ ਗੁਰਦੁਆਰਾ ਸਾਹਿਬ 10 ਗੁਰੂ ਸਾਹਿਬਾਨਾਂ ਚੋਂ 5 ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਅਸਥਾਨ ਹੈ। ਇਹ ਗੁਰਦੁਆਰਾ ਸਾਹਿਬ ਸਾਲ 1930 ਦੇ ਵਿੱਚ ਉਸ ਸਮੇਂ ਦੇ ਸ਼ਾਸਕ ਰਾਜਾ ਭੂਤ ਸਿੰਘ ਦੇ ਵੱਲੋਂ ਬਣਵਾਇਆ ਗਿਆ। ਰਾਜਾ ਭੂਤ ਸਿੰਘ ਨੇ ਇੱਥੇ ਨਿਸ਼ਕਾਮ ਲੰਗਰ ਦੀ ਸ਼ੁਰੂਆਤ ਕੀਤੀ, ਜੋ ਦਿਨ ਰਾਤ ਬਿਨਾਂ ਰੁਕੇ ਸੰਗਤ ਦੀ ਸੇਵਾ ਦੇ ਲਈ ਚੱਲਦਾ ਰਿਹਾ। ਇਸੇ ਕਾਰਨ ਇਹ ਥਾਂ ਸਦਾਬਰਤ ਅਰਥਾਤ ਲਗਾਤਾਰ ਚੱਲਣ ਵਾਲਾ ਲੰਗਰ ਦੇ ਨਾਮ ਨਾਲ ਮਸ਼ਹੂਰ ਹੋਈ ਹੈ।
ਇਤਿਹਾਸ ਦੇ ਵਿੱਚ ਜ਼ਿਕਰ ਮਿਲਦਾ ਹੈ ਕਿ ਸਭ ਤੋਂ ਪਹਿਲਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਅਸਥਾਨ ਤੇ ਦੜੌਲੀ ਤੋਂ ਕੀਰਤਪੁਰ ਸਾਹਿਬ ਜਾਂਦੇ ਹੋਏ ਪਹੁੰਚੇ। ਗੁਰੂ ਜੀ ਨੇ ਇੱਥੇ ਲੋਕਾਂ ਦੀ ਭਲਾਈ ਦੇ ਲਈ ਕੰਮ ਕੀਤੇ। ਗੁਰੂ ਹਰਗੋਬਿੰਦ ਸਾਹਿਬ ਜੀ 1634 ਈਸਵੀ ਦੇ ਵਿੱਚ ਇਸ ਜਗ੍ਹਾ ਤੇ ਰੁਕੇ। ਜਦੋਂ ਉਹ ਗੁਰੂਸਰ ਦਾ ਯੁੱਧ ਜਿੱਤ ਕੇ ਕੀਰਤਪੁਰ ਸਾਹਿਬ ਵੱਲ ਜਾ ਰਹੇ ਸਨ ਤਾਂ ਸੰਗਤਾਂ ਦੇ ਲਈ ਇਹ ਸਮਾਂ ਇਤਿਹਾਸਿਕ ਯਾਦਾਂ ਦਾ ਹਿੱਸਾ ਬਣਿਆ। ਉਸ ਤੋਂ ਬਾਅਦ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਜਦੋਂ ਕੀਰਤਪੁਰ ਸਾਹਿਬ ਤੋਂ ਮਾਲਵੇ ਨੂੰ ਉਤਾਰਨ ਚੱਲੇ, ਉਹ ਵੀ ਇਸ ਸਥਾਨ ਤੇ ਰੁਕੇ ਸਨ। ਉਸ ਤੋਂ ਬਾਅਦ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਵੀ ਇੱਥੇ ਰੁਕੇ ਜਦੋਂ ਉਹ ਕੀਰਤਪੁਰ ਸਾਹਿਬ ਤੋਂ ਦਿੱਲੀ ਦੇ ਲਈ ਰਵਾਨਾ ਹੋਏ। ਛੋਟੀ ਉਮਰ ਦੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਬੇਹਿਸਾਬ ਸੰਗਤ ਇਸ ਥਾਂ ਤੇ ਇਕੱਠੀ ਹੋਈ ਸੀ। ਉਸ ਤੋਂ ਬਾਅਦ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਸਥਾਨ ਤੇ ਰੁਕੇ ਸਨ ਜਦੋਂ ਉਹ ਅਨੰਦਪੁਰ ਸਾਹਿਬ ਤੋਂ ਬਿਹਾਰ ਤੇ ਅਸਾਮ ਵੱਲ ਗਏ। ਇਹ ਸਭ ਘਟਨਾਵਾਂ ਇਸ ਸਥਾਨ ਦੀ ਪਵਿੱਤਰਤਾ ਤੇ ਮਹੱਤਤਾ ਨੂੰ ਬੇਮਿਸਾਲ ਬਣਾਉਂਦੀਆਂ ਨੇ।
ਉਹਦਾ ਬਹੁਤ ਪਰਉਪਕਾਰੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਸ ਵੇਲੇ ਗੁਰੂ ਘਰ ਮਹਾਰਾਜ ਦਾ ਜੰਗ ਜਿੱਤ ਕੇ ਛੇਵੇਂ ਪਾਤਸ਼ਾਹ ਵਾਪਸ ਸ੍ਰੀ ਕੀਰਤਪੁਰ ਸਾਹਿਬ ਜਾ ਰਹੇ ਸਨ, ਉਸ ਵੇਲੇ ਮਹਾਰਾਜ ਜੀ ਗੁਰਦੁਆਰਾ ਸਦਾ ਵਰਤ ਵਿਖੇ ਰੁਕੇ ਸਨ। ਤੇ ਉਸ ਤੋਂ ਬਾਅਦ ਫਿਰ ਜਦੋਂ guru tegh bahadur ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਪਟਨਾ ਸਾਹਿਬ ਦੀ ਪਾਵਨ ਧਰਤੀ ਤੋਂ ਪਹਿਲੀ ਵਾਰ ਗੋਬਿੰਦ ਰਾਏ ਜੀ ਪੰਜਾਬ ਦੀ ਧਰਤੀ ਤੇ ਸਰਜ਼ਮੀਨ ਤੇ ਆ ਰਹੇ ਸਨ, ਉਸ ਵੇਲੇ ਰੋਪੜ ਦੀਆਂ ਸੰਗਤਾਂ ਨੇ ਖੁਸ਼ੀ ਵਿੱਚ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਗੁਰੂਗੜ੍ਹ ਸਦਾ ਵਰਤ ਦਾ ਪਵਿੱਤਰ ਸਥਾਨ ਆ, ਉੱਥੇ ਲੰਗਰ ਸਜਾਏ ਗਏ। ਤੇ ਜਦੋਂ ਮਹਾਰਾਜ ਪਟਨਾ ਸਾਹਿਬ ਤੋਂ ਚੱਲ ਕੇ ਰੋਪੜ ਦੀ ਧਰਤੀ ਤੇ ਪਹੁੰਚੇ ਤਾਂ ਸਦਾ ਵਰਤ ਵਾਲੇ ਸਥਾਨ ਤੇ ਰੁਕੇ, ਤਾਂ ਸਮੇਤ ਪਰਿਵਾਰ ਦੀ ਸੇਵਾ ਇਸ ਇਲਾਕੇ ਦੇ ਜਿੰਨੇ ਵੀ ਸਾਡੇ ਉਸ ਵੇਲੇ ਦੇ ਸਿੱਖ ਪਿਆਰੇ ਸੀਗੇ ਮਹਾਰਾਜ ਦੇ ਤੇ ਨਾਲ ਸੇਵਕ, ਤੇ ਉਹਨਾਂ ਨੇ ਇਸ ਸਥਾਨ ਤੇ ਸ਼ਰਧਾ ਦੇ ਨਾਲ ਮਹਾਰਾਜ ਦੀ ਸੇਵਾ ਕੀਤੀ ਹੈ। ਗੁਰੂਗੜ੍ਹ ਸਦਾ ਵਰਤ ਵਿਖੇ ਜਿੱਥੇ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੇ ਚਰਨ ਪਏ ਨੇ, ਧੰਨ ਗੁਰੂ ਹਰਰਾਏ ਮਹਾਰਾਜ ਜੀ, ਗੁਰੂ ਤੇਗ ਬਹਾਦਰ ਮਹਾਰਾਜ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਇਸੇ ਸਥਾਨ ਤੇ ਇੱਕ ਬੜੀ ਮਹਾਨ ਇਤਿਹਾਸਕ ਜਿਹੜੀ ਬਾਉਲੀ ਸਾਹਿਬ ਹੈ, ਜਿਸ ਬਾਉਲੀ ਸਾਹਿਬ ਵਿੱਚ ਚਰਨ ਗੁਰੂ ਹਰਗੋਬਿੰਦ ਮਹਾਰਾਜ ਨੇ ਪਾ ਕੇ ਉਸ ਨੂੰ ਪਵਿੱਤਰ ਕੀਤਾ। ਅੱਜ ਵੀ ਉਸ ਬਾਉਲੀ ਸਾਹਿਬ ਦੇ ਅੰਦਰ ਜਿਹੜੀ ਵੀ ਸੰਗਤ ਇਸ਼ਨਾਨ ਕਰਦੀ ਹੈ, ਉਹ ਸਰੀਰਕ ਦਾ ਜਿਹੜਾ ਰੋਗ ਹੁੰਦਾ, ਹਮੇਸ਼ਾ ਉਹ ਰੋਗ ਮੁਕਤ ਹੋ ਜਾਂਦੇ ਹਨ।
ਸ਼੍ਰੀ ਗੁਰੂ ਗੋਬਿੰਦ ਜੀ ਪਹਿਲੀ ਵਾਰ ਇਸ ਪਵਿੱਤਰ ਧਰਤੀ ਤੇ ਉਦੋਂ ਆਏ ਜਦੋਂ ਉਹ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ ਵੱਲ ਪਰਤ ਰਹੇ ਸਨ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਕਈ ਵਾਰ ਇਸ ਸਥਾਨ ਤੋਂ ਲੰਘਦੇ ਸਮੇਂ ਇਸ ਜਗ੍ਹਾ ਤੇ ਰੁਕੇ ਸਨ। ਉਹਨਾਂ ਦੇ ਨਾਲ ਮਾਤਾ ਗੁਜਰੀ ਜੀ ਤੇ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਵੀ ਇਸ ਸਥਾਨ ਤੇ ਆਏ। ਗੁਰਦੁਆਰਾ ਸਾਹਿਬ ਦੇ ਅੰਦਰ ਲੱਗੇ ਦੋ ਨਿਸ਼ਾਨ ਸਾਹਿਬ ਵੀ ਸਾਡੀ ਰੂਹਾਨੀ ਵਿਰਾਸਤ ਦਾ ਸਬੂਤ ਨੇ। ਇੱਥੇ ਗੁਰੂ ਸਾਹਿਬ ਦੇ ਸਮੇਂ ਦੀ ਪਵਿੱਤਰਤਾ ਬਾਉਲੀ ਸਾਹਿਬ ਵੀ ਸੁਸ਼ੋਭਿਤ ਹੈ, ਜਿਸ ਦਾ ਇਤਿਹਾਸਿਕ ਮਹੱਤਵ ਬਹੁਤ ਵੱਡਾ ਹੈ। ਮਾਘ ਮਹੀਨੇ ਦੀ ਸੰਗਰਾਂਦ ਇੱਥੇ ਵੱਡੇ ਪੱਧਰ ਤੇ ਮਨਾਈ ਜਾਂਦੀ ਹੈ, ਜਿੱਥੇ ਹਜ਼ਾਰਾਂ ਸੰਗਤ ਨਤਮਸਤਕ ਹੋਣ ਆਉਂਦੀ ਹੈ। ਲੋਕਾਂ ਦਾ ਮੰਨਣਾ ਹੈ ਕਿ ਇਹ ਧਰਤੀ ਸਿਰਫ ਇਤਿਹਾਸਿਕ ਨਹੀਂ, ਸਗੋਂ ਰੂਹਾਨੀ ਜੋੜ ਦੀ ਜੀਵੰਤ ਨਿਸ਼ਾਨੀ ਹੈ, ਜਿੱਥੇ ਗੁਰੂ ਸਾਹਿਬ ਦੇ ਚਰਨ ਛੋਹ ਅੱਜ ਵੀ ਮਨਾਂ ਨੂੰ ਸ਼ਾਂਤੀ ਤੇ ਸੇਵਾ ਦੀ ਪ੍ਰੇਰਣਾ ਦਿੰਦੀ ਹੈ। ਰੋਪੜ ਤੋਂ ਮਨਪ੍ਰੀਤ ਚਾਹਲ ਦੀ ਰਿਪੋਰਟ, news18 punjab.
ਹੁਣ ਗੱਲ ਕਰਾਂਗੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ। ਦਿੱਲੀ ਦੇ ਲਾਲ ਕਿਲੇ ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਨੂੰ ਸਮਰਪਿਤ ਵਿਸ਼ੇਸ਼ ਗੁਰਮਤਿ ਸਮਾਗਮ ਲਗਾਤਾਰ ਜਾਰੀ ਨੇ ਤੇ ਅੱਜ ਸਮਾਗਮਾਂ ਦਾ ਤੀਜਾ ਤੇ ਆਖਰੀ ਦਿਨ ਹੈ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨਤਮਸਤਕ ਹੋਏ। ਗੁਰਮਤਿ ਸਮਾਗਮ 'ਚ ਉਹਨਾਂ ਦੇ ਵੱਲੋਂ ਹਾਜ਼ਰੀ ਭਰੀ ਗਈ। ਉਹਨਾਂ ਨੇ ਕਿਹਾ ਕਿ ਗੁਰੂ ਜੀ ਦੇ ਵੱਲੋਂ ਦਿੱਤਾ ਬਲੀਦਾਨ ਸਾਨੂੰ ਹਮੇਸ਼ਾ ਪ੍ਰੇਰਣਾ ਦਿੰਦਾ ਰਹੇਗਾ। ਦਿੱਲੀ ਦੇ ਸੀਐਮ ਰੇਖਾ ਗੁਪਤਾ ਵੀ ਇਸ ਦੌਰਾਨ ਨਤਮਸਤਕ ਉੱਥੇ ਹੋਏ ਤੇ ਦਿੱਲੀ 'ਚ ਅੱਜ ਸਰਕਾਰੀ ਛੁੱਟੀ ਵੀ ਹੈ। ਤੇ ਤਸਵੀਰਾਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੋ ਸ਼ਹੀਦੀ ਸਮਾਗਮ ਕਰਵਾਏ ਜਾ ਰਹੇ ਨੇ, ਉਹਨਾਂ 'ਚ ਨਤਮਸਤਕ ਹੋਏ।
ਬੀਤੇ ਕੱਲ ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ 'ਚ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਗਿਆ ਸੀ ਤੇ ਉੱਥੇ ਸੀਐਮ ਭਗਵੰਤ ਮਾਨ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ। ਦਰਅਸਲ ਪਵਿੱਤਰ ਸ਼ਹਿਰਾਂ ਦੇ ਦਰਜੇ ਦੇ ਨਾਲ ਜੁੜੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੰਮ੍ਰਿਤਸਰ ਵਾਲਡ ਸਿਟੀ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਹੈ। ਵਾਲਡ ਸਿਟੀ ਮਤਲਬ ਅੰਮ੍ਰਿਤਸਰ ਸ਼ਹਿਰ ਦਾ ਅੰਦਰੂਨੀ ਹਿੱਸਾ, ਜੋ ਪੁਰਾਣਾ, ਬੇਹੱਦ ਪੁਰਾਣਾ ਹਿੱਸਾ ਹੈ, ਦਰਬਾਰ ਸਾਹਿਬ ਦੇ ਆਲੇ ਦੁਆਲੇ ਲੱਗਦਾ ਸਾਰਾ ਇਲਾਕਾ, ਦਰਬਾਰ ਸਾਹਿਬ ਦੇ ਨਾਲ ਲੱਗਦਾ ਸਾਰਾ ਇਲਾਕਾ ਪਵਿੱਤਰ ਐਲਾਨਿਆ ਗਿਆ ਹੈ। ਪਹਿਲਾਂ ਦਰਬਾਰ ਸਾਹਿਬ ਦੇ ਗਲਿਆਰੇ ਨੂੰ ਪਵਿੱਤਰ ਐਲਾਨਿਆ ਗਿਆ ਸੀ। ਦੱਸ ਕੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ। ਵਿਧਾਨ ਸਭਾ ਦੇ ਰਿਕਾਰਡ 'ਚ ਸੋਧ ਕੀਤੀ ਗਈ, ਇਸ ਗੱਲ ਦਾ ਜ਼ਿਕਰ ਸਪੀਕਰ ਕੁਲਤਾਰ ਸਿੰਘ ਸੰਧਵਾਂ ਕਰਦੇ ਹੋਏ ਨਜ਼ਰ ਆਏ। ਇਸ ਦੇ ਨਾਲ ਹੀ ਸ਼੍ਰੀ ਅਨੰਦਪੁਰ ਸਾਹਿਬ ਤੇ ਤਲਵੰਡੀ ਸਾਬੋ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿੱਤਾ ਗਿਆ ਹੈ। ਸੀਐਮ ਦੇ ਮੁਤਾਬਿਕ ਇਨ੍ਹਾਂ ਥਾਵਾਂ ਤੇ ਹੁਣ ਮੀਟ ਤੇ ਸ਼ਰਾਬ ਦੀਆਂ ਦੁਕਾਨਾਂ ਬੰਦ ਕੀਤੀਆਂ ਜਾਣਗੀਆਂ। ਇਨ੍ਹਾਂ ਸ਼ਹਿਰਾਂ ਦੀ ਸਾਫ਼ ਸਫਾਈ ਦਾ ਪ੍ਰਬੰਧ ਸਰਕਾਰ ਦਾ ਜ਼ਿੰਮਾ ਹੋਵੇਗਾ।
ਕਿ ਸੂਬਾ ਸਰਕਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਦਰਬਾਰ ਸਾਹਿਬ ਦਾ ਗਲਿਆਰਾ, ਜਿਹੜਾ ਗਲਿਆਰੇ ਦਾ ਏਰੀਆ, ਸ਼੍ਰੀ ਅਨੰਦਪੁਰ ਸਾਹਿਬ ਅਤੇ ਸ਼੍ਰੀ ਤਲਵੰਡੀ ਸਾਬੋ, ਸ਼੍ਰੀ ਦਮਦਮਾ ਸਾਹਿਬ ਜੀ ਦਾ ਜਿਹੜਾ ਤਲਵੰਡੀ ਸਾਬੋ, ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ ਹੈ। ਮੀਟ, ਸ਼ਰਾਬ, ਤੰਬਾਕੂ ਤੇ ਹੋਰ ਨਸ਼ੀਲੇ ਪਦਾਰਥਾਂ ਦੀ ਵਿਕਰੀ ਅਤੇ ਵਰਤੋਂ ਤੇ ਪਾਬੰਦੀ ਲਗਾ ਕੇ ਮੀਟ ਦੀਆਂ ਦੁਕਾਨਾਂ, ਸ਼ਰਾਬ ਦੇ ਠੇਕੇ, ਸਿਗਰਟਾਂ ਦੀਆਂ ਦੁਕਾਨਾਂ ਤੇ ਨਸ਼ੇ ਦੇ ਅੱਡੇ ਜਿਹੜੇ ਬੰਦ ਕਰਕੇ ਸੰਗਤਾਂ ਦੀ ਚਿਰੋਕਣੀ ਮੰਗ ਪੂਰੀ ਕੀਤੀ ਜਾਵੇ। ਇੱਕ ਸਰਬ ਧਰਮ ਕਮੇਟੀ ਬਣਾਈ ਜਾਵੇ ਜਿਹਦੇ ਵਿੱਚ ਸਾਰੇ ਧਰਮਾਂ ਦੇ ਨੁਮਾਇੰਦੇ ਸ਼ਾਮਲ ਹੋਣ। ਪੰਜਾਬ ਸਰਕਾਰ ਇਹਨਾਂ ਪਵਿੱਤਰ ਸ਼ਹਿਰਾਂ ਦੇ ਵਿਕਾਸ, ਸਫਾਈ, ਸੁਰੱਖਿਆ ਅਤੇ ਧਾਰਮਿਕ ਸੈਰ ਸਪਾਟੇ ਲਈ ਵਿਸ਼ੇਸ਼ ਉਪਰਾਲੇ ਕਰਨ ਲਈ ਲੋੜੀਂਦਾ ਬਜਟ ਜਾਰੀ ਕਰੇਗੀ।
ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਮਤੇ ਇਤਿਹਾਸ 'ਚ ਪਹਿਲੀ ਵਾਰ ਚੰਡੀਗੜ੍ਹ ਤੋਂ ਬਾਹਰ ਹੋਈ ਵਿਧਾਨ ਸਭਾ 'ਚ ਪੇਸ਼ ਕੀਤੇ। ਪੰਜਾਬ ਵਿਧਾਨ ਸਭਾ ਦਾ ਇਹ ਸਪੈਸ਼ਲ ਸੈਸ਼ਨ ਉਸ ਅਨੰਦਪੁਰ ਸਾਹਿਬ 'ਚ ਹੋਇਆ, ਜਿੱਥੇ ਇਸ ਸਮੇਂ guru tegh bahadur ਜੀ ਦੇ 350ਵੇਂ ਸ਼ਹੀਦੀ ਦਿਵਸ ਨੂੰ ਲੈ ਕੇ ਸਮਾਗਮ ਕਰਵਾਏ ਜਾ ਰਹੇ ਨੇ ਤੇ ਸ਼ਹਾਦਤ ਨੂੰ ਹੀ ਸਮਰਪਿਤ ਇਹ ਸੈਸ਼ਨ ਕਰਵਾਇਆ ਗਿਆ, ਜਿਸ 'ਚ ਮੁੱਖ ਮੰਤਰੀ ਮਾਨ ਨੇ ਇਹ ਮਤਾ ਰੱਖਿਆ ਹੈ, ਜਿਸ ਨੂੰ ਸਰਬਸੰਮਤੀ ਦੇ ਨਾਲ ਪਾਸ ਕਰ ਦਿੱਤਾ ਗਿਆ।
ਸਮਾਜਿਕ ਜਥੇਬੰਦੀਆਂ ਦੇ।
ਪ੍ਰਸਤਾਵ ਨੂੰ ਸਦਨ ਦੀ ਵੋਟ ਲਈ ਰੱਖਦਾ ਹਾਂ। ਪ੍ਰਸ਼ਨ ਹੈ ਕਿ ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਮੈਨੂੰ ਲੱਗਦਾ ਨਾ ਦੀ ਕੋਈ ਆਵਾਜ਼ ਨਹੀਂ ਹੈ। ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ।
ਦਰਅਸਲ ਵਿਧਾਨ ਸਭਾ 'ਚ ਪੰਜਾਬ ਦੇ ਦੋ ਸ਼ਹਿਰਾਂ ਨੂੰ ਪਵਿੱਤਰ ਐਲਾਨਣ ਦਾ ਮਤਾ ਪਾਸ ਹੋਇਆ ਹੈ। ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਮਿਲਿਆ ਹੈ ਅਤੇ ਤਲਵੰਡੀ ਸਾਬੋ ਨੂੰ ਵੀ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ। ਅੰਮ੍ਰਿਤਸਰ ਦੀ ਵਰਲਡ ਸਿਟੀ ਨੂੰ ਵੀ ਪਵਿੱਤਰ ਐਲਾਨਿਆ ਗਿਆ, ਭਾਵ ਕਿ ਅੰਦਰੂਨੀ ਭਾਗ ਨੂੰ। ਇਹਨਾਂ ਪਵਿੱਤਰ ਸ਼ਹਿਰਾਂ 'ਚ ਮੀਟ ਅਤੇ ਸ਼ਰਾਬ ਦੀਆਂ ਦੁਕਾਨਾਂ ਨਹੀਂ ਚੱਲਣਗੀਆਂ। ਇਸ ਦੇ ਨਾਲ ਹੀ ਤੰਬਾਕੂ ਵੀ ਇਸ ਥਾਂ ਤੇ ਨਹੀਂ ਵਿਕੇਗਾ। ਇਸ ਦੇ ਨਾਲ ਹੀ ਸਰਬ ਧਰਮ ਕਮੇਟੀ ਬਣੇਗੀ, ਜਿਸ 'ਚ ਸਾਰੇ ਧਰਮਾਂ ਦੇ ਨੁਮਾਇੰਦੇ ਸ਼ਾਮਲ ਹੋਣਗੇ। ਪੰਜਾਬ ਸਰਕਾਰ ਵਿਸ਼ੇਸ਼ ਬਜਟ ਜਾਰੀ ਕਰੇਗੀ। ਵਿਕਾਸ ਅਤੇ ਹੋਰ ਕੰਮਾਂ ਲਈ ਇਹ ਬਜਟ ਜਾਰੀ ਹੋਵੇਗਾ ਅਤੇ ਕੇਂਦਰ ਤੋਂ ਵੀ ਹੋਰ ਫੰਡਾਂ ਦੀ ਮੰਗ ਕੀਤੀ ਜਾਵੇਗੀ।
ਗਲਿਆਰੇ ਦਾ ਜਿਹੜਾ ਏਰੀਆ, ਜਿਹਨੂੰ ਵਾਲ ਸਿਟੀ ਵੀ ਕਹਿ ਦਿੰਦੇ ਆ, ਉਹ ਤੇ ਤਲਵੰਡੀ ਸਾਬੋ ਤੇ ਅਨੰਦਪੁਰ ਸਾਹਿਬ, ਸੋ ਤਿੰਨੋਂ ਤਖਤਾਂ ਦਾ ਜਿਹੜਾ ਅੱਜ ਅਸੀਂ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਉਹਨੂੰ ਦੇਣ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ।
ਵਿਧਾਨ ਸਭਾ 'ਚ ਇਹ ਮਤੇ ਪਾਸ ਹੋਣ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਵੀ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੱਤੀ।
आज वो होली सिटी का दर्जा दिया गया है और लोगों की ये जो इतने दिनों से स्पिरिचुअल इमोशनल डिमांड थी, वो डिमांड पूरी हुई है।
ਉਧਰ ਸ਼੍ਰੋਮਣੀ ਕਮੇਟੀ ਦੇ ਸਾਬਕਾ ਅਧਿਕਾਰੀ ਰਣਜੀਤ ਸਿੰਘ ਭੋਮਾ ਨੇ ਇਸ ਕਦਮ ਲਈ ਮੁੱਖ ਮੰਤਰੀ ਮਾਨ ਅਤੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ।
ਮਹਾਨ ਗੁਰੂ ਸਾਹਿਬ ਪ੍ਰਤੀ
ਅਸੀਂ ਵਧਾਈ ਦੇਣਾ ਚਾਹੁੰਦੇ ਹਾਂ ਪੰਜਾਬ ਦੇ ਮੁੱਖ ਮੰਤਰੀ, ਕੈਬਨਿਟ ਮੰਤਰੀ ਸਾਰਿਆਂ ਨੂੰ। ਰਸਤਿਆਂ ਦੇ ਵਿੱਚ ਬੱਸ ਅੱਡੇ ਤੋਂ ਹੀ, ਰੇਲਵੇ ਸਟੇਸ਼ਨ ਤੋਂ ਹੀ ਜਿਹੜੇ ਉਹਨਾਂ ਨੂੰ ਸ਼ਰਾਬ ਦੇ ਠੇਕੇ, ਮੀਟ ਦੀਆਂ ਦੁਕਾਨਾਂ ਜਿਹੜੀਆਂ ਸਰਧਾ ਨੂੰ ਠੇਸ ਪਹੁੰਚਾਉਂਦੀਆਂ ਸਨ। ਜੇ ਪੰਜਾਬ ਦਾ ਮੁੱਖ ਮੰਤਰੀ ਬਣ ਜੇ, ਡਿਪਟੀ ਕਮਿਸ਼ਨਰ ਬਣ ਜੇ, ਪੁਲਿਸ ਕਮਿਸ਼ਨਰ ਬਣ ਜੇ, ਸਾਰੇ ਖੁਸ਼ੀਆਂ ਲੈਂਦੇ ਸਨ, ਪਰ 14-15 ਸਾਲਾਂ ਤੋਂ ਕਿਸੇ ਵੀ ਅਫਸਰ ਨੇ ਜਿਹੜੀ ਇੱਧਰ ਧਿਆਨ ਨਹੀਂ ਦਿੱਤਾ।
ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਅਨੰਦਪੁਰ ਸਾਹਿਬ 'ਚ ਵੱਡੇ ਪੱਧਰ ਤੇ ਅਤੇ ਸ਼ਾਨਦਾਰ ਢੰਗ ਨਾਲ ਸ਼ਹੀਦੀ ਸਮਾਗਮ ਕਰਵਾ ਕੇ ਗੁਰੂ ਜੀ ਦੀ ਸ਼ਹਾਦਤ ਨੂੰ ਸਿਜਦਾ ਕਰ ਰਹੀ ਹੈ ਅਤੇ ਇਸ ਦੇ ਵਿਚਾਲੇ ਇਹ ਮਤਾ ਪਾਸ ਕਰਕੇ ਸੰਗਤ ਨੂੰ ਇੱਕ ਹੋਰ ਤੋਹਫਾ ਦਿੱਤਾ ਗਿਆ ਹੈ। ਅਨੰਦਪੁਰ ਸਾਹਿਬ ਤੋਂ ਨਪਿੰਦਰ ਬਰਾੜ ਅਤੇ ਮਨਪ੍ਰੀਤ ਚਾਹਲ, news18.
और कितनी बहादुर है, कितना देश के लिए।